ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਆਏ ਆਂਗੇ ਜੀ ਮਸਤੂਆਣਾ ਸਾਹਿਬ, ਜਿੱਥੇ ਕਿ ਤੁਹਾਨੂੰ ਆਪਾਂ ਪੁਰਾਤਨ ਸ਼ਸਤਰਾਂ ਦੇ ਦਰਸ਼ਨ ਕਰਾਵਾਂਗੇ, ਜੋ ਕਿ ਬਾਗੀ ਕਾਫਲੇ ਟ੍ਰੈਂਡਰਜ ਤੁਸੀਂ ਦੇਖ ਸਕਦੇ ਹੋ, ਬਾਗੀ ਕਾਫਲੇ ਟ੍ਰੈਂਡਰਜ। ਸੋ ਜਿੱਥੇ ਕਿ ਛਿਆਨਵੇਂ ਕਰੋੜੀ ਸਿੰਘਾਂ ਨੇ, ਜਿੱਥੇ ਨੀਲੇ ਬਾਣੇ, ਟਕਸਾਲੀ ਬਾਣੇ, ਕਢਾਈ ਵਾਲੇ ਹਜੂਰੀਏ, ਕਮਰ ਕਸੇ, ਖਜ਼ਾਨੇ, ਖੰਜਰ, ਤੇਗਾਂ, ਗਾਤਰੇ ਵਾਲੇ ਕਿਰਪਾਨਾਂ, ਟੀ-ਸ਼ਰਟਾਂ ਸੰਤਾਂ ਵਾਲੀਆਂ ਤੇ ਹੋਰ ਸ਼ਸਤਰਾਂ ਦੇ ਤੁਹਾਨੂੰ ਆਪਾਂ ਦਰਸ਼ਨ ਕਰਾਉਣਾ। ਤੁਸੀਂ ਸੈਟਅਪ ਦੇਖ ਸਕਦੇ ਹੋ ਕਿੱਦਾਂ, ਜੋ ਕਿ ਇਹ ਟਰੱਕ ਦੇ ਉੱਤੇ, ਕੈਂਟਰ ਦੇ ਉੱਤੇ ਸੈਟਅਪ ਪੂਰਾ ਸਿੰਘਾਂ ਨੇ ਸਜਾਇਆ ਹੋਇਆ ਹੈਗਾ। ਆਪਾਂ ਤੁਹਾਨੂੰ ਚੱਲ ਕੇ ਅੱਗੇ ਦਿਖਾਉਣਾ, ਸ਼ਸਤਰਾਂ ਦੇ ਦਰਸ਼ਨ ਕਰਵਾਉਣੇ ਜੀ। ਦੇਖੋ, ਤੁਸੀਂ ਦੇਖ ਸਕਦੇ ਹੋਗੇ ਕਿ ਜਿੱਦਾਂ ਕਿ
ਇਹਨਾਂ ਚਮੜੇ ਦਾ ਗਾਤਰਾ ਬਣਾ ਇਹ ਮਹਾਰਾਜ ਕੋਲ ਜਾਣ ਜਾਣਾ
ਸ੍ਰੀ ਸਾਹਿਬ ਕਿਰਪਾਨਾਂ ਦੇ ਮੁੱਠੇ, ਤੇਗਿਆਂ ਦੇ ਮੁੱਠੇ ਤੁਸੀਂ ਦੇਖ ਸਕਦੇ ਹੋਗੇ।
ਮੈਨੂੰ ਕਹੀਏ ਤੇ
ਬਹੁਤ ਵਧੀਆ ਕਢਾਈ ਵਾਲੇ ਮੁੱਠੇ, ਪੂਰੇ ਸੋਹਣੇ ਸ਼ਸਤਰ ਤੁਸੀਂ ਦੇਖ ਸਕਦੇ ਹੋਗੇ। ਸਾਰੇ ਜੰਗੀ ਹਥਿਆਰ ਦੇਖਣ ਨੂੰ ਮਿਲਣਗੇ, ਤੁਸੀਂ ਦੇਖ ਸਕਦੇ ਹੋ ਸਭ ਜੰਗੀ ਹਥਿਆਰ ਨੇਗੇ।
ਮੈਂ
ਜਿੱਦਾਂ ਕਿ
ਮੈਨੂੰ ਫਿਰ ਇਹ ਵੀ ਦੱਸਤਾ, ਮੈਂ ਕਿਹਾ ਨਗਾਰਾ ਸਾਹਿਬ ਵੀ ਕੰਮ ਮਰਿਆ ਹੋਇਆ, ਹੋਰ ਵੀ ਕੰਮ ਤੂੰ ਆਪ ਹੀ ਮੰਨਦਾ ਮਰਿਆ।
ਤੁਸੀਂ ਦੇਖ ਸਕਦੇ ਪਿਸਟਲ ਪਏ ਨੇਗੇ, ਖੰਜਰ, ਕਿਰਪਾਨਾਂ, ਟਕਸਾਲੀ ਕਿਰਪਾਨਾਂ ਕਢਾਈ ਵਾਲੀਆਂ,
ਕਹਿੰਦਾ ਨਹੀਂ, ਇਹ ਤਾਂ ਮਰਿਆ ਹੋਇਆ।
ਕਟਾਰਾਂ।
ਕਹਿੰਦਾ ਮੈਂ ਫਿਰ ਉਹ ਵੀ ਮਰੇ ਹੋਏ ਨੇ, ਨਗਾਰਾ ਕਿਹੜਾ ਜਿਉਂਦਾ ਗਾ।
ਤੇ ਅੱਗੇ ਤੁਸੀਂ ਦੇਖ ਸਕਦੇ ਹੋ ਢਾਲੀ, ਢਾਲਾਂ, ਹਜੂਰੀਏ, ਕਢਾਈ ਵਾਲੇ ਹਜੂਰੀਏ, ਬਾਣੇ। ਬਾਬਾ ਜੀ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਦੇਖੋ ਸ਼ਸਤਰ ਜੀ। ਉੱਪਰ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ, ਉੱਪਰ ਕਮਾਨ, ਤੀਰ ਕਮਾਨ, ਜੋ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਜੋ ਕਿ ਬਣਿਆ ਹੋਇਆ ਕਮਾਨ। ਸੋ ਇੱਧਰ ਛੋਟਾ ਕਮਾਨ ਹੈ, ਦੇਖੋ ਛੋਟਾ ਕਮਾਨ ਦੇ ਨਾਲ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਉਸ ਤੋਂ ਵੀ ਛੋਟਾ ਕਮਾਨ ਹੈ। ਤੇ ਹੁਣ ਤੁਹਾਨੂੰ ਦਿਖਾਉਣਾ ਆਪਾਂ, ਦੇਖੋ ਤੁਸੀਂ ਸ਼ਸਤਰ ਦੇਖੋ ਜੀ, ਇਹ ਜੰਗੀ ਸ਼ਸਤਰ ਜੀ, ਜੰਗ ਦੇ ਮੈਦਾਨ ਵਿੱਚ ਵਰਤਣ ਵਾਲੇ ਜੰਗੀ ਸ਼ਸਤਰ ਨੇ ਸਾਰੇ। ਕੜੇ ਦੇਖੋ, ਤੁਸੀਂ ਦੇਖ ਸਕਦੇ ਹੋ। ਬਾਰਾਂ ਸਿੰਘੇ ਦੇ ਤਿਆਰ, ਸਿੰਘ ਤੋਂ ਤਿਆਰ ਕਰਿਆ ਹੋਇਆ। ਦੇਖੋ ਅੱਜ ਤੁਸੀਂ ਦੇਖ ਰਹੇ ਹੋਗੇ ਤੇਗ, ਰੈੱਡ ਜੇ ਕਲਰ ਵਾਲੀ ਤੇਗ ਹੈ, ਇਹ ਸਾਢੇ ਤੇਰਾਂ ਹਜ਼ਾਰ ਦੀ ਹੈ ਤੇ ਅਠਾਰਾਂ ਹਜ਼ਾਰ ਦੀ ਹੈਗੀ। ਤੁਸੀਂ ਦੇਖੋ ਕਿੰਨੇ ਸੋਹਣੇ ਸ਼ਸਤਰ ਨੇਗੇ।
ਆ ਲਓ ਬਾਬਾ ਜੀ ਪੁਰਾਤਨ ਸ਼ਾਸਤਰ।
ਆ ਦੇਖੋ ਜੀ, ਸਿੰਘ ਸਾਹਿਬ ਤੁਹਾਨੂੰ ਪੁਰਾਤਨ ਸ਼ਸਤਰ ਦੇ ਦਰਸ਼ਨ ਕਰਵਾ ਰਹੇ ਨੇ, ਤੁਸੀਂ ਦੇਖ ਸਕਦੇ ਹੋਗੇ। ਉੱਤੇ ਕਢਾਈ ਦੇ ਨਾਲ ਤੁਸੀਂ ਦੇਖੋ, ਮੈਂ ਤੁਹਾਨੂੰ ਦਿਖਾਉਣਾ, ਲਿਖਿਆ ਹੈਗਾ ਉੱਪਰ ਲਿਖਿਆ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੁਸੀਂ ਇਹਦਾ ਮੁੱਠਾ ਚੈੱਕ ਕਰ ਸਕਦੇ ਹੋ ਜੀ, ਪੁਰਾਤਨ ਸ਼ਸਤਰ ਹੈ ਬਿਲਕੁਲ। ਤੁਸੀਂ ਸ਼ੇਪ ਦੇਖੋ ਇਹਦੀ, ਸ਼ੇਪ ਕਿੱਦਾਂ ਦੀ ਹੈ, ਦੇਖ ਕੇ ਮਨ ਦੀ ਭੁੱਖ ਲਹਿੰਦੀ ਹੈ ਬਿਲਕੁਲ। ਦੇਖੋ ਜੰਗੀ ਹਥਿਆਰ ਆ ਜੀ ਬਿਲਕੁਲ ਪੁਰਾਤਨ ਸ਼ਸਤਰ ਆ, ਤੁਸੀਂ ਮੁੱਠੇ ਦੇ ਦਰਸ਼ਨ ਕਰ ਸਕਦੇ ਹੋਗੇ। ਓਕੇ, ਇਹਦਾ ਬਈ ਰੇਟ ਕੀ ਹੈ ਜੀ ਇਹਦਾ?
ਪੰਦਰਾਂ ਹਜ਼ਾਰ ਦੀ ਹੈ ਜੀ।
ਇਹਦਾ ਰੇਟ ਹੈ ਜੀ ਪੰਦਰਾਂ ਹਜ਼ਾਰ ਰੁਪਏ। ਬਾਕੀ ਚੀਜ਼ ਪੰਦਰਾਂ ਹਜ਼ਾਰ ਵਾਲੀ ਹੈਗੀ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਹੱਥ 'ਚ ਫੜਿਆ ਸ਼ਸਤਰ ਦੱਸਦਾ ਵੀ ਹਾਂ ਹੱਥ 'ਚ ਕੁਝ ਫੜਿਆ ਹੋਇਆ ਹੈਗਾ। ਤਾਰ ਲੱਗੀ ਹੈ। ਆ ਲਓ
ਆ ਬਾਬਾ ਜੀ ਅਠਾਰਾਂ ਹਜ਼ਾਰ ਦੀ ਹੈ, ਇਹ ਵੀ ਪੁਰਾਤਨ ਹੈ ਜੀ।
ਪੁਰਾਤਨ ਸ਼ਸਤਰ, ਇਹ ਹੈਗੀ ਜੀ ਅਠਾਰਾਂ ਹਜ਼ਾਰ ਦੀ, ਕਿਉਂਕਿ ਇਹਦਾ ਵੀ ਪੁਰਾਤਨ ਮੁੱਠਾ ਤੁਸੀਂ ਦੇਖ ਸਕਦੇ ਹੋਗੇ ਬਿਲਕੁਲ। ਦੇਖੋ ਜੀ, ਤੁਸੀਂ ਧਾਰ ਚੈੱਕ ਕਰ ਸਕਦੇ ਹੋ ਇਹਦੀ, ਬਹੁਤ ਹੀ ਕਮਾਣੀ ਦਾ ਬਲੇਡ ਪੂਰਾ ਦੇਖੋ। ਜੇ ਆਪਾਂ ਗੱਲ ਕਰੀਏ ਮਿਆਨ ਦੀ, ਤੁਸੀਂ ਮਿਆਨ ਦੇਖੋ ਜੀ, ਮਿਆਨ ਦੇ ਉੱਤੇ ਬਿਲਕੁਲ ਕਢਾਈ ਦੇਖੋ ਕਰੀ ਕਿੰਨੀ ਸੋਹਣੀ ਲੱਗ ਰਹੀ ਹੈ, ਮਿਆਨ ਦੇ ਉੱਪਰ ਕਢਾਈ ਕਰੀ ਹੋਈ ਹੈਗੀ। ਤੇ ਇਹ ਹੈ ਜੀ ਮਿਆਨ, ਰੈੱਡ ਕਲਰ ਦਾ ਮਿਆਨ, ਬਹੁਤ ਸੋਹਣਾ ਕਮਾਣੀ ਦਾ। ਇਹ ਮਸਤੂਆਣਾ ਸਾਹਿਬ ਵਿਖੇ ਜਦੋਂ ਆਪਾਂ ਇੱਧਰਲੀ ਰੋਡ ਵਾਲੀ ਸਾਈਡ ਤੋਂ ਐਂਟਰ ਹੁੰਦੇ ਹੈਗੇ, ਉੱਥੇ ਸਿੰਘ ਸਾਹਿਬ ਨੇ ਦੁਕਾਨ ਲਗਾਈ ਹੋਈ ਹੈਗੀ ਜੀ, ਸ਼ੌਪ ਹੈਗੀ, ਜੋ ਆਪਾਂ ਮੇਨ ਗੇਟ ਤੋਂ ਰੋਡ ਦੇ ਉੱਪਰੋਂ ਅੰਦਰਲੇ ਪਾਸੇ ਨੂੰ ਐਂਟਰ ਹੁੰਦੇ ਆ, ਉਸ ਪਾਸਿਓਂ ਐਂਟਰ ਹੁੰਦੇ ਆ, ਉੱਥੇ ਜੋ ਸ਼ੌਪ ਹੈਗੀ, ਤੁਸੀਂ ਆ ਕੇ ਇਹਨਾਂ ਨਾਲ ਮਿਲ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋਗੇ।
ਓਕੇ,
ਆ ਕਿਹਨੂੰ ਦਿਖਾ ਕੇ ਗਿਆ?
ਤੁਸੀਂ ਦੇਖੋ ਕਿੱਦਾਂ ਜਿਹੜਾ ਢਾਲੇ, ਦੇਖੋ ਤੁਸੀਂ ਢਾਲਾਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਵਧੀਆ ਢਾਲਾਂ।
ਵਾਰ ਕਹਿੰਦਾ ਜਿਹਦੇ ਨਾਲ ਡੀਲ ਕਰਨਾ ਉਹਦੇ ਨਾਲ ਹੀ ਕਰ।
ਦੇਖ ਸਕਦੇ ਹੋ, ਤੁਹਾਨੂੰ ਅਸ਼ਟਭੁਜ ਦੇ ਦਰਸ਼ਨ ਕਰਾਉਣੇ ਆ ਜੀ। ਦੇਖੋ, ਇਹ ਅਸ਼ਟਭੁਜ ਹੈ, ਤੁਸੀਂ ਦੇਖ ਸਕਦੇ ਹੋ ਸਿੰਘਾਂ ਦੀ ਸ਼ਾਨ, ਦਲ ਪੰਥਾਂ ਦੀ ਸ਼ਾਨ, ਨਿਸ਼ਾਨ ਸਾਹਿਬ, ਪੁਰਾਤਨ ਨਿਸ਼ਾਨ ਸਾਹਿਬ। ਦੇਖੋ ਪੁਰਾਤਨ ਨਿਸ਼ਾਨ ਸਾਹਿਬ, ਕਿਉਂਕਿ ਅਸਲ ਅਸਲ ਦੇ ਵਿੱਚ ਜੋ ਆਪਣੇ ਨਿਸ਼ਾਨ ਸਾਹਿਬ ਸੀ, ਅਸਲ ਦੇ ਵਿੱਚ ਇਹ ਨਿਸ਼ਾਨ ਸਾਹਿਬ ਨੇ ਜੀ ਆਪਣੇ ਪੁਰਾਤਨ ਨਿਸ਼ਾਨ ਸਾਹਿਬ। ਸੋ ਇਹ ਸੀ ਜੀ ਆਪਣੇ ਬਾਗੀ ਕਾਫਲੇ ਵਾਲੇ, ਜੋ ਕਿ ਪਟਿਆਲਾ ਤੋਂ ਵੀਰ ਆਏ ਨੇਗੇ। ਸੋ ਇਹਨਾਂ ਦਾ ਨੰਬਰ ਹੈਗਾ ਜੀ ਅਠਾਨਵੇਂ ਪੰਜ ਉਨਾਹਠ ਨੌ ਹਜ਼ਾਰ ਚਾਰ, ਅਠਾਨਵੇਂ ਪੰਜ ਉਨਾਹਠ ਨੌ ਹਜ਼ਾਰ ਚਾਰ। ਤੁਸੀਂ ਸ਼ਸਤਰ ਆਨਲਾਈਨ ਵੀ ਇਹਨਾਂ ਤੋਂ ਮੰਗਵਾ ਸਕਦੇ ਹੋਗੇ। ਤੁਸੀਂ ਦੇਖ ਸਕਦੇ ਹੋਗੇ ਬਾਗੀ ਕਾਫਲੇ ਟ੍ਰੈਂਡਰਜ਼ WhatsApp number ਆ ਤੇ ਇੰਸਟਾ ਇੰਸਟਾ ਵੀ ਬਾਗੀ ਕਾਫਲੇ ਟ੍ਰੈਂਡਰਜ਼, ਫੇਸਬੁੱਕ। ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋਗੇ। ਬਾਕੀ ਸਿੰਘਾਂ ਦਾ ਕੰਮ ਬਹੁਤ ਹੀ ਵਧੀਆ ਕੰਮ ਆ ਇਹਨਾਂ ਦਾ। ਸੋ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਜੀ, ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ। ਜੋ ਸ਼ਸਤਰ ਲੈਣ ਦੇ ਚਾਹਵਾਨ ਨੇ ਵੀਰ, ਹਰ ਤਰ੍ਹਾਂ ਦੇ ਸ਼ਸਤਰ ਇਹਨਾਂ ਦੇ ਕੋਲ ਮਿਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।